ਸਾਥੀਆਂ ਨੂੰ ਬੇਨਤੀ ਕਰਾਂਗਾ, ਜਿਨ੍ਹਾਂ ਨੇ ਚਾਹ ਦਾ ਲੰਗਰ ਨਹੀਂ ਛਕਿਆ, ਚਾਹ ਦਾ ਲੰਗਰ ਛਕ ਕੇ ਜਾਣ, ਲੱਡੂ ਖਾ ਕੇ ਜਾਣ ਔਰ ਘਰਾਂ 'ਚ ਜਾ ਕੇ ਬੱਚਿਆਂ ਨੂੰ ਵੀ ਇਹ ਸਿੱਖਿਆ ਦੇਣ ਕਿ ਇਹਦੀ ਮਾਨਤਾ ਜਾਂ ਮਹੱਤਵਪੂਰਨਤਾ ਕਿੰਨੀ ਹੈ ਪੰਦਰਾਂ ਅਗਸਤ ਦੀ, ਤਾਂ ਕਿ ਬੱਚੇ ਵੀ ਗਾਹਾਂ ਨੂੰ ਸਾਡੇ ਹਿੰਦੁਸਤਾਨ ਦੇ ਪ੍ਰਤੀ ਸਮਰਪਿਤ ਹੋ ਸਕਣ। ਬਹੁਤ ਬਹੁਤ ਤੁਹਾਨੂੰ ਸਤੱਤਰਵੇਂ ਸੁਤੰਤਰਤਾ ਦਿਵਸ ਦੀ ਲੱਖ ਲੱਖ ਵਧਾਈ ਭੇਂਟ ਕਰਦਾ। ਜੈ ਹਿੰਦ, ਜੈ ਭਾਰਤ।
ਸੁਤੰਤਰਤਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਸਾਡੀ ਡਿਮਾਂਡ ਦੇ ਉੱਤੇ ਕਾਕਾ ਜੀ ਨੇ ਇੱਥੇ ਪੰਦਰਾਂ ਅਗਸਤ ਦਾ ਜਿਹੜਾ ਮਨਾਉਣ ਦਾ ਫੈਸਲਾ ਕੀਤਾ, ਉਹਦੇ ਵਾਸਤੇ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਸਾਰੇ ਜਿਹੜਾ ਵਿਛੜਿਆ ਪਰਿਵਾਰ ਸੀ, ਉਹਨਾਂ ਨੂੰ ਦੁਬਾਰਾ ਮਿਲਾ ਕੇ ਆਪਾਂ ਨੇ ਇਕੱਠੇ ਇਹ ਜਿਹੜਾ ਸੁਤੰਤਰਤਾ ਦਿਵਸ ਮਨਾਇਆ ਔਰ ਉਹਨਾਂ ਨੂੰ ਅਸੀਂ ਸਲੂਟ ਕਰਦੇ ਹਾਂ ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਸਾਨੂੰ ਅੱਜ ਇਹ ਦਿਨ ਜਿਹੜਾ ਦਿਖਾਇਆ। ਉਹਨਾਂ ਵਾਸਤੇ ਅਸੀਂ ਹਮੇਸ਼ਾ ਨਤਮਸਤਕ ਰਹਾਂਗੇ। ਉਹਨਾਂ ਦੀ ਕੁਰਬਾਨੀ ਹਮੇਸ਼ਾ ਆਪਾਂ ਨੇ ਯਾਦ ਰੱਖਣੀ ਹੈ। ਇੱਕ ਵਾਰੀ ਫੇਰ ਸਾਰੇ ਜਿੰਨੇ ਵੀ ਭੈਣ ਭਰਾ, ਦੋਸਤ, ਮਿੱਤਰ।
ਕਾਕਾ ਜੀ ਨਮਸਕਾਰ ਜੀ। ਅੱਜ ਜਿਹੜਾ ਪੰਦਰਾਂ ਅਗਸਤ ਦਾ ਝੰਡਾ ਲਹਿਰਾਇਆ, ਕਿਸ ਤਰ੍ਹਾਂ ਲੱਗੇ?
ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਤੁਹਾਡੇ ਦਰਸ਼ਕਾਂ ਨੂੰ ਔਰ ਪੰਜਾਬ ਦੇ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅਠੱਤਰਵੇਂ ਸੁਤੰਤਰਤਾ ਦਿਵਸ ਦੀ ਸ਼ੁਭਕਾਮਨਾ ਭੇਂਟ ਕਰਦਾ, ਵਧਾਈ ਭੇਂਟ ਕਰਦਾ। ਔਰ ਦੂਜੀ ਗੱਲ ਹੈ, ਸਾਡੀ ਖੁਸ਼ਕਿਸਮਤੀ ਹੈ ਕਿ ਨਾਭੇ ਹਲਕੇ ਵਾਸੀਆਂ ਦਾ, ਲੋਕਾਂ ਦਾ ਪਿਆਰ ਸਾਡੇ ਬਜ਼ੁਰਗਾਂ ਨਾਲ ਜੁੜਿਆ ਰਿਹਾ, ਸਾਡੇ ਨਾਲ ਉਸੇ ਤਰ੍ਹਾਂ ਬਰਕਰਾਰ ਹੈ ਔਰ ਇਹਨਾਂ ਦੇ ਆਸ਼ੀਰਵਾਦ ਦੀ ਬਦੌਲਤ ਅੱਜ ਇਹਨਾਂ ਦਾ ਹੁਕਮ ਹੋਇਆ ਸੀ ਕਿ ਪੰਦਰਾਂ ਅਗਸਤ ਦਾ ਝੰਡਾ ਤੁਸੀਂ ਨਾਭੇ ਚੜਾਉਣਾ ਹੈਗਾ, ਤਾਂ ਉਸ ਕਰਕੇ ਮੈਂ ਅਮਲੋਹ ਜਿਹੜਾ ਝੰਡੇ ਦੀ ਰਸਮ ਹੈ ਸਾਡੇ ਦਫ਼ਤਰ 'ਚ ਹੁੰਦੀ ਹੈ, ਉਹਨੂੰ ਘੰਟਾ ਕੁ ਲੇਟ ਕਰਤਾ ਤਾਂ ਕਿ ਨਾਭੇ ਹਲਕਾ ਵਾਸੀਆਂ ਦੇ ਜਿੱਥੋਂ ਅਸੀਂ ਸ਼ੁਰੂਆਤ ਕੀਤੀ ਸੀ, ਉਹਨਾਂ ਦੇ ਪਿਆਰ ਨੂੰ ਮੈਂ ਨਾ ਨਹੀਂ ਕਰ ਸਕਿਆ ਔਰ ਉਹਦੇ ਕਰਕੇ ਅੱਜ ਮੈਂ ਇੱਥੇ ਹਾਜ਼ਰ ਹੋਇਆ ਔਰ ਬੜੀ ਭਾਰੀ ਗਿਣਤੀ 'ਚ ਸਾਰਿਆਂ ਨੇ ਆ ਕੇ ਸ਼ਮੂਲੀਅਤ ਕੀਤੀ। ਇਹਨਾਂ ਦੇ ਵੀ ਦਿਲ ਦੀ ਗਹਿਰਾਈ ਚੋਂ ਕੋਟਨ ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਸਾਡਾ ਸਿਰ ਉੱਚਾ ਕੀਤਾ ਔਰ ਇਹ ਦਿਹਾੜਾ ਰਲ ਮਿਲ ਕੇ ਮਨਾਇਆ। ਔਰ ਜਿੱਥੇ ਤੱਕ ਸਵਾਲ ਹੈ ਦੇਸ਼ ਦੀ ਆਜ਼ਾਦੀ ਦਾ, ਇਹ ਆਜ਼ਾਦੀ ਸਾਨੂੰ ਬੜੇ ਕਠਿਨਾਈਆਂ ਤੋਂ ਬਾਅਦ, ਸਾਡੀ ਸ਼ਹਾਦਤਾਂ ਤੋਂ ਬਾਅਦ ਸਾਨੂੰ ਮਿਲੀ ਸੀਗੀ ਔਰ ਕਿਤੇ ਨਾ ਕਿਤੇ ਅੱਜ ਦੁਬਾਰਾ ਜਿਵੇਂ ਅੰਗਰੇਜ਼ਾਂ ਦਾ ਜ਼ੁਲਮ ਸੀ, ਅਤਿਆਚਾਰ ਸੀ, ਤਾਨਾਸ਼ਾਹੀ ਸੀ, ਉਹ ਇਹੋ ਜਿਹਾ ਮਾਹੌਲ ਦੇਸ਼ 'ਚ ਦੁਬਾਰਾ ਬਣਾਉਣ ਦਾ ਉਪਰਾਲਾ ਕੀਤਾ ਜਾ ਰਿਹਾ। ਉਸ ਤੋਂ ਬਚਣ ਦੀ ਲੋੜ ਹੈ, ਕਿਉਂਕਿ ਜਿਹੜੀ ਜਮਹੂਰੀਅਤ ਪੈਦਾ ਹੋਈ ਸੀ ਇਸ ਦਿਹਾੜੀ ਦੇ ਬਦੌਲਤ, ਇਸ ਆਜ਼ਾਦੀ ਦੇ ਤਹਿਤ, ਉਹ ਕਿਤੇ ਨਾ ਕਿਤੇ ਜਮਹੂਰੀਅਤ ਦਾ ਵੀ ਕਾਣ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ। ਔਰ ਮੈਂ ਸਮਝਦਾ ਜੇ ਅਸੀਂ ਸ਼ਰਧਾ ਸੁਮਨ ਆਜ਼ਾਦੀ ਘੁਲਾੜੀਆਂ ਨੂੰ ਅੱਜ ਅੱਜ ਦੇ ਦਿਹਾੜੇ 'ਚ ਭੇਂਟ ਕਰਦੇ ਹਾਂ, ਕਿਤੇ ਨਾ ਕਿਤੇ ਸਾਡੀ ਸੋਚਣੀ 'ਚ ਸਾਨੂੰ ਜ਼ਰੂਰ ਸੋਚਣਾ ਪੈਣਾ ਹੈ ਅਸੀਂ ਕਿ ਉਹਨਾਂ ਆਜ਼ਾਦੀਆਂ ਘੁਲਾੜੀਆਂ ਨੇ ਜਿਨ੍ਹਾਂ ਨੇ ਸ਼ਹਾਦਤ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦੀ ਦਿਲਾਈ, ਉਹਨੂੰ ਨਜ਼ਰਅੰਦਾਜ਼ ਨਾ ਹੋਣ ਦਈਏ। ਔਰ ਇਹ ਬਹੁਤ ਵੱਡੀ ਤਾਕਤ ਸਾਨੂੰ ਦਿੱਤੀ ਗਈ ਹੈ, ਉਸ ਤਾਕਤ ਨੂੰ ਬਰਕਰਾਰ ਰੱਖ ਕੇ ਸਾਡੇ ਹਿੰਦੁਸਤਾਨ ਦਾ ਝੰਡਾ ਬੁਲੰਦ ਰੱਖਣ, ਉਵੇਂ ਹੀ ਲਹਿਰਾਉਣ ਦੀ ਉਪਰਾਲਾ ਕਰੀਏ।
ਕਾਕਾ ਜੀ, ਤੁਸੀਂ ਦੇਖਦੇ ਹੋ ਵੀ ਪਹਿਲਾਂ ਸਾਬਕਾ ਐਮ ਐਲ ਏ ਰਹਿ ਚੁੱਕੇ, ਖੇਤੀਬਾੜੀ ਮੰਤਰੀ ਰਹਿ ਚੁੱਕੇ, ਹਰ ਸਾਲ ਪੰਦਰਾਂ ਅਗਸਤ ਨੂੰ ਕਾਲਜ ਗਰਾਊਂਡ ਦੇ ਵਿੱਚ ਝੰਡਾ ਲਹਿਰਾਇਆ ਜਾਂਦਾ ਤੇ ਇਸ ਵਾਰੀ ਉੱਥੇ ਪਾਣੀ ਬਹੁਤ ਖੜ੍ਹਾ ਹੈ ਕਾਲਜ ਗਰਾਊਂਡ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਰਸਾਤ ਬੇਸਮੇਂ ਢਮਿਆ ਗਈ, ਇਸ ਤੇ ਮੈਂ ਰਾਜਨੀਤੀ ਕਰਨਾ ਨਹੀਂ ਚਾਹੁੰਦਾ। ਕੱਲ੍ਹ ਵੀ ਮੈਂ ਸੋਸ਼ਲ ਮੀਡੀਆ 'ਤੇ ਦੇਖਿਆ ਪਾਣੀ ਚੱਲ ਰਿਹਾ ਸੀ ਔਰ ਅੱਜ ਕਹਿੰਦੇ ਕਾਲਜ ਝੰਡਾ ਚੜਾਇਆ ਜਾ ਰਿਹਾ। ਇਹ ਕਿਤੇ ਕਿਤੇ ਨਾ ਕਿਤੇ ਉਹਦਾ ਐਡਮਿਨਿਸਟ੍ਰੇਸ਼ਨ ਨੂੰ ਕਿਤੇ ਨਾ ਕਿਤੇ ਹੱਲ ਕਰਨਾ ਚਾਹੀਦਾ ਤਾਂ ਕਿ ਗਾਹਾਂ ਨੂੰ ਰਲ ਮਿਲ ਕੇ ਇਹਦਾ ਸੁਧਾਰ ਹੋ ਸਕੇ। ਉੱਥੇ ਲੋਕ ਸੈਰ ਕਰਨ ਵੀ ਜਾਂਦੇ ਹੈ, ਸਾਡੇ ਸ਼ਹਿਰ ਨੂੰ ਸਮਰਪਿਤ ਹੈ ਰਿਪੁਦਮਨ ਕਾਲਜ। ਔਰ ਬੋਰ ਵੀ ਜਿੰਨਾ ਕੁ ਮੈਨੂੰ ਯਾਦ ਉੱਥੇ ਸਟੇਡੀਅਮ ਵੀ ਮੈਂ ਬਣਾਇਆ ਸੀਗਾ, ਬੋਰ ਵੀ ਕਰਵਾਇਆ ਸੀਗਾ। ਔਰ ਜੇ ਉੱਥੇ ਪਾਣੀ ਦੀ ਨਿਕਾਸੀ ਦਾ ਸਾਧਨ ਦੀ ਸਮੱਸਿਆ, ਉਹਨੂੰ ਵੀ ਦੂਰ ਕਰਨੀ ਚਾਹੀਦੀ ਹੈ, ਕਿਉਂਕਿ ਲੋਕਾਂ ਨੂੰ ਇਸ 'ਤੇ ਸੰਤਾਪ ਨਹੀਂ ਭੋਗਣਾ ਚਾਹੀਦਾ। ਔਰ ਸਾਡੇ ਨਾਭੇ ਦੀ ਸ਼ਾਨ ਵੱਧਦੀ ਹੈ, ਸਾਡੀ ਇੱਜ਼ਤ ਸਾਰਿਆਂ ਦੀ ਰਲ ਮਿਲ ਕੇ ਵੱਧਦੀ ਹੈ।
ਠੀਕ ਹੈ।
ਥੋੜਾ ਪਿੱਛੇ ਹੋ ਜਾਓ, ਸਾਰੇ ਆ ਜਾਣਗੇ ਪਿੱਛੇ।
ਥੋੜਾ ਜਿਹਾ ਜੈਬੂ, ਥੋੜਾ ਥੋੜਾ ਮਗਰ ਨੂੰ ਜੈਬੂ।
ਆਜੋ ਬਾਬਾ ਜੀ, ਜੀ ਸਾਹਿਬ।
ਬਸ ਬਸ ਬਸ, ਇੱਕ ਮਿੰਟ, ਹੁਣ ਅੱਗੇ ਨਾ ਅੱਗੇ ਨਾ ਗੱਡੀ।
ਭਾਰਤ ਮਾਤਾ ਕੀ।
ਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ, ਪੰਜਾਬ ਸਿੰਧ ਗੁਜਰਾਤ ਮਰਾਠਾ ਉਤਕਲ ਬੰਗਾ, ਹਿਮਾਚਲ ਯਮੁਨਾ। ਸ਼ੁਭ ਆਸ਼ੀਸ਼ ਬਾਕੇ ਜੈ ਤਬ ਜੈ ਦਾਤਾ। ਨਾਇਕ ਜੈ।
ਰਾਜੂ।
ਆ ਜਾ ਯਾਰ, ਆ ਜਾ ਭੱਜੇ।
ਸਰਪੰਚ ਸਾਹਿਬ, ਇੱਧਰ ਨੂੰ ਦੇਖੋ ਹੁਣ।
ਥੋੜੇ ਜਿਹੇ ਤੁਹਾਡੇ ਸੁਨੇਹੇ।
ਦਿਹਾੜਾ ਬਹੁਤ ਖੁਸ਼ੀਆਂ ਦਾ ਹੈ, ਸਾਨੂੰ ਰਲ ਮਿਲ ਕੇ ਮਨਾ ਰਹੇ ਹਾਂ, ਮਨਾਉਂਦੇ ਹੀ ਰਹੀਏ। ਔਰ ਇਹੀ ਪ੍ਰਥਾ ਇਹ ਕੋਠੀ ਨੂੰ ਤਿੰਨ ਪੁਸ਼ਤਾਂ ਤੋਂ ਸਾਰੇ ਲੋਕ ਇਹਨਾਂ ਨਾਲ ਜੁੜੇ ਹੋਏ ਹੈ, ਜੁੜੇ ਰਹਿਣਗੇ। ਉਹ ਇਹਨਾਂ ਦੀ ਨੇਕੀ ਦਾ, ਇਹਨਾਂ ਦੇ ਬਜ਼ੁਰਗਾਂ ਦਾ, ਇਹਨਾਂ ਦੇ ਕੰਮਾਂ ਦਾ ਫਲ ਹੈ ਕਿ ਜਨਤਾ ਇਹਨਾਂ ਦੇ ਨਾਲ ਹਰ ਹਾਲਤ ਦੇ ਵਿੱਚ ਖੜੀ ਹੈ ਔਰ ਖੜੀ ਰਹੂਗੀ। ਔਰ ਮੈਂ ਪਰਮਾਤਮਾ ਦੇ ਅੱਗੇ ਦੁਆ ਕਰਦਾ ਵੀ ਇਸ ਪਰਿਵਾਰ ਨੂੰ ਇੰਨੀ ਇੱਜ਼ਤ, ਇੰਨੀ ਮਾਣ ਆਇੰਦਾ ਸਮੇਂ 'ਚ ਵੀ ਇਸੇ ਤਰ੍ਹਾਂ ਬਖਸ਼ਿਸ਼ ਕਰਦਾ ਰਹੇ ਜਿਸ ਤਰ੍ਹਾਂ ਕਿ ਹੁਣ ਤੱਕ ਕਰੀ ਹੈ। ਮੈਂ ਤੁਹਾਨੂੰ ਸਾਰੇ ਆਇਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜੀ ਆਇਆਂ ਨੂੰ ਕਹਿੰਦਾ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਮੈਂ ਦਿਲੋਂ ਧੰਨਵਾਦ ਕਰਦੀ ਹਾਂ। ਇਹਨਾਂ ਦਾ ਇਕੱਠ ਦੇਖ ਕੇ ਅਸੀਂ ਇਹ ਅੰਦਾਜ਼ਾ ਲਾ ਸਕਦੇ ਹਾਂ ਕਿ ਆਉਣ ਵਾਲੀ ਸਰਕਾਰ ਜੋ ਹੋਊਗੀ ਸਾਡੀ ਕਾਂਗਰਸ ਪਾਰਟੀ। ਸਾਰਿਆਂ ਨੂੰ ਮੈਂ ਇਹ ਬੇਨਤੀ ਕਰਦੀ ਹਾਂ ਕਿ ਕਾਂਗਰਸ ਪਾਰਟੀ ਦੇ ਨਾਲ ਜੁੜੋ, ਕਾਂਗਰਸ ਪਾਰਟੀ ਦਾ ਸਤਿਕਾਰ ਕਰੋ, ਕਾਂਗਰਸ ਪਾਰਟੀ ਦੇ ਨਾਲ ਹੀ ਰਹੋ। ਇਹੀ ਪਾਰਟੀ ਆ ਜਿਹੜੀ ਆਪਣੇ ਹੱਕਾਂ ਤੇ ਲਈ ਖੜੀ ਹੈ। ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਤੇ ਸਾਰਿਆਂ ਨੂੰ।
ਕਾਕਾ ਦੀਪ ਸਿੰਘ ਦਾ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਜੋ ਪਹਿਲਾਂ ਵੀ ਕਾਂਗਰਸ ਪਾਰਟੀ ਦੀ ਸੇਵਾ ਕਰਦੇ ਆ ਰਹੇ ਨੇ, ਬਹੁਤ ਵਧੀਆ ਕੰਮ ਕਰਦੇ ਆ। ਤਾਂ ਕਹਿੰਦਾ ਕਾਕਾ ਜੀ ਮੂਹਰੇ ਆ ਕੇ ਕੰਮ ਕਰਨ ਤੇ ਅਸੀਂ ਸਾਰੇ ਇਹਨਾਂ ਨਾਲ ਲੱਗ ਕੇ ਕੰਮ ਕਰੀਏ। ਇਹ ਜੋ ਕਹਿਣਗੇ ਅਸੀਂ ਇਹਨਾਂ ਮੁਤਾਬਕ ਕੰਮ ਕਰਾਂਗੇ।
ਸਾਡੇ ਬਜ਼ੁਰਗਾਂ ਤੋਂ ਲੈ ਕੇ ਹੁਣ ਤੱਕ ਸਾਡੇ ਪਰਿਵਾਰ ਨਾਲ ਜੁੜੇ ਹੋਏ ਸਾਰੇ ਆਦਰਨੀय ਸਤਿਕਾਰਯੋਗ ਮੌਜੂਦ ਅਤਿਥੀਗਣ, ਸਭ ਤੋਂ ਪਹਿਲਾਂ ਅਠੱਤਰਵੇਂ ਸੁਤੰਤਰਤਾ ਦਿਵਸ ਦੀ ਸ਼ੁਭਕਾਮਨਾ, ਵਧਾਈ ਤੁਹਾਨੂੰ ਸਾਰਿਆਂ ਨੂੰ ਭੇਂਟ ਕਰਦਾ। ਇਹ ਦਿਹਾੜਾ ਤਾਂ ਮਨਾਇਆ ਜਾਂਦਾ ਹੈ ਜੋ ਅੰਗਰੇਜ਼ਾਂ ਦੇ ਜ਼ੁਲਮ ਤੋਂ ਸਾਨੂੰ ਰਿਹਾਈ ਮਿਲੀ ਸੀ, ਆਜ਼ਾਦੀ ਮਿਲੀ ਸੀ। ਉਹਨਾਂ ਆਜ਼ਾਦੀਆਂ ਘੁਲਾੜੀਆਂ ਨੂੰ ਅਸੀਂ ਸਮਰਪਿਤ ਕਰਨੇ ਹਾਂ ਜਿਨ੍ਹਾਂ ਨੇ ਸ਼ਹਾਦਤ ਦੇ ਕੇ ਇਹ ਦਿਹਾੜਾ ਉਹਨਾਂ ਨੇ ਯੋਗਦਾਨ ਪਾਇਆ ਸੀ।
ਔਰ ਆਪਣੀ ਸਾਰਿਆਂ ਦੀ ਖੁਸ਼ਕਿਸਮਤੀ ਹੈ, ਇਸ ਆਜ਼ਾਦੀ ਕਰਕੇ ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ ਗਿਆ, ਜਿਹੜਾ ਅਸੀਂ ਛੱਬੀ ਜਨਵਰੀ ਨੂੰ ਮਨਾਉਂਦੇ ਹਾਂ ਔਰ ਬਕਾਇਦਾ ਕਾਨੂੰਨ ਕਾਇਦੇ ਦੇ ਤਹਿਤ ਉਹ ਦੇਸ਼ ਉਸ ਦੇ ਤਹਿਤ ਚੱਲਦਾ। ਅੱਜ ਕਈਆਂ ਨੇ ਸਟੇਜ ਤੋਂ ਕੀਤਾ ਕਿ ਅਸੀਂ ਕਾਕਾ ਜੀ ਨਾਲ, ਮੈਂ ਦਿਲ ਦੀ ਗਹਿਰਾਈਆਂ ਚੋਂ ਤੁਹਾਡਾ ਦੇਣ ਕਦੇ ਮੋੜ ਨਹੀਂ ਸਕਦਾ ਸਾਡਾ ਪਰਿਵਾਰ, ਕਿਉਂਕਿ ਜਿਸ ਪੈਗਾਮ ਤੇ ਪਹੁੰਚੇ ਹਾਂ ਜਾਂ ਸਾਡੇ ਬਜ਼ੁਰਗਾਂ ਨੂੰ, ਸਾਡੇ ਪਰਿਵਾਰ ਨੂੰ ਤੁਸੀਂ ਦਿੱਤਾ ਹੈ, ਇਹ ਤੁਹਾਡੇ ਸਾਰਿਆਂ ਦੀ ਦੇਣ ਰਹੀ ਹੈ ਔਰ ਤੁਹਾਡਾ ਯੋਗਦਾਨ ਰਿਹਾ। ਤੁਹਾਡੇ ਸਹਿਯੋਗ ਤੋਂ ਬਿਨਾਂ ਮੁਮਕਿਨ ਨਹੀਂ ਸੀ, ਤੁਹਾਡੇ ਪਿਆਰ ਤੋਂ ਬਗੈਰਾ ਮੁਮਕਿਨ ਨਹੀਂ ਸੀ। ਇਹ ਤੁਸੀਂ ਆਸ਼ੀਰਵਾਦ ਰੱਖਿਆ ਤਾਂ ਅਸੀਂ ਇਸ ਪੈਗਾਮ ਤੇ ਪਹੁੰਚੇ। ਸਾਰਿਆਂ ਨੇ ਮੰਗ ਕੀਤੀ ਕਿ ਪੰਦਰਾਂ ਤੇ ਛੱਬੀ ਜਨਵਰੀ ਦਾ ਕਾਕਾ ਜੀ ਤੁਸੀਂ ਇੱਥੇ ਮਨਾ ਕੇ ਜਾਇਆ ਕਰੋ। ਉਸ ਮੰਗ ਦੇ ਅਨੁਸਾਰ ਅੱਜ ਆਪਾਂ ਪੰਦਰਾਂ ਅਗਸਤ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਇਸ ਤੋਂ ਬਾਅਦ ਮੈਂ ਅਮਲੋਹ ਜਾ ਕੇ ਝੰਡੇ ਦੀ ਰਸਮ ਕਰਨੀ ਹੈ ਔਰ ਗਾਹਾਂ ਨੂੰ ਤੁਹਾਡੀ ਇਲੈਕਸ਼ਨਾਂ ਆਉਣੀ ਪਿੰਡਾਂ 'ਚ ਪੰਚਾਇਤਾਂ ਦੀਆਂ ਔਰ ਨਗਰ ਨਿਗਮਾਂ ਦੀ। ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਾਂਗਾ, ਆਪਸ 'ਚ ਤਰੇੜ ਨਾ ਰੱਖਿਓ, ਕੋਸ਼ਿਸ਼ ਕਰਿਓ ਕਿ ਕਾਂਗਰਸ ਪਾਰਟੀ ਦੇ ਵੱਧ ਚੜ੍ਹ ਕੇ ਨੁਮਾਇੰਦੇ ਆਪਾਂ ਰਲ ਮਿਲ ਕੇ ਜਿਤਾ ਸਕੀਏ, ਤਾਂ ਕਿ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਰਹੇ। ਔਰ ਜਿੱਥੇ ਤੱਕ ਸਵਾਲ ਹੈ ਕਾਂਗਰਸ ਪਾਰਟੀ ਦਾ, ਵਿਅਕਤੀ ਤੌਰ ਤੇ ਕਾਂਗਰਸ ਪਾਰਟੀ ਨੇ ਦੇਸ਼ ਦੀ ਆਜ਼ਾਦੀ 'ਚ ਬਹੁਤ ਵੱਡਾ ਯੋਗਦਾਨ ਪਾਇਆ, ਆਪਾਂ ਸਾਰੇ ਜਾਣੂ ਹਾਂ। ਲੇਕਿਨ ਬਦਨਸੀਬੀ ਐਸੀ ਹੈ, ਕਿਤੇ ਨਾ ਕਿਤੇ ਸਾਡੇ ਦੇਸ਼ 'ਚ ਦੁਬਾਰਾ ਉਹ ਜਮਹੂਰੀਅਤ ਨੂੰ ਦਬਾਉਣ ਦਾ, ਕੁਚਲਣ ਦਾ ਉਪਰਾਲਾ ਕੀਤਾ ਜਾ ਰਿਹਾ, ਸੂਬਿਆਂ 'ਚ ਵੀ, ਦੇਸ਼ 'ਚ ਵੀ। ਬਚਾਉਣਾ ਲੋਕਾਂ ਨੇ ਹੈ, ਕਿਉਂਕਿ ਲੋਕਾਂ ਦੀ ਜਿਹੜੀ ਤਾਕਤ ਹੈ ਬਹੁਤ ਵੱਡੀ ਭਾਰੀ ਤਾਕਤ, ਔਰ ਇਸ ਤਾਕਤ ਦੀ ਬਦੌਲਤ ਹੀ ਸਾਡਾ ਦੇਸ਼ ਆਜ਼ਾਦੀ ਮਿਲੀ ਸੀ। ਆਪਾਂ ਨੇ ਰਲ ਮਿਲ ਕੇ ਉਹਨਾਂ ਆਜ਼ਾਦੀ ਘੁਲਾੜੀਆਂ ਦੇ ਕੁਰਬਾਨੀ ਨੂੰ ਨਜ਼ਰਅੰਦਾਜ਼ ਨਹੀਂ ਹੋਣ ਦੇਣਾ, ਇਹੀ ਸਾਡਾ ਧਰਮ ਤੇ ਫਰਜ਼ ਬਣਦਾ ਹੈ ਅੱਜ ਦੇ ਸ਼ੁਭ ਦਿਹਾੜੇ ਤੇ। ਔਰ ਤੁਹਾਡਾ ਇੱਕ ਵਾਰ ਫਿਰ ਸਾਰਿਆਂ ਦਾ ਇੱਥੇ ਪਹੁੰਚਣ ਤੇ ਕੋਟਨ ਕੋਟ ਮੈਂ ਧੰਨਵਾਦ ਕਰਦਾ। ਔਰ ਤੁਹਾਡੇ ਜਿਹੜੇ ਚਾਰ ਕਦਮ ਤੁਸੀਂ ਚੱਲ ਕੇ ਆਏ ਹੋ ਸਾਡੇ ਘਰ 'ਚ, ਤੁਸੀਂ ਇਹ ਸਾਡੇ ਚਾਰ ਚੰਨ ਲਾਏ ਹੋਣਗੇ। ਮੈਂ ਉਹਨਾਂ ਸਾਰਿਆਂ ਸਾਥੀਆਂ ਨੂੰ ਬੇਨਤੀ ਕਰਾਂਗਾ, ਜਿਨ੍ਹਾਂ ਨੇ ਚਾਹ ਦਾ ਲੰਗਰ ਨਹੀਂ ਛਕਿਆ, ਚਾਹ ਦਾ ਲੰਗਰ ਛਕ ਕੇ ਜਾਣ, ਲੱਡੂ ਖਾ ਕੇ ਜਾਣ ਔਰ ਘਰਾਂ 'ਚ ਜਾ ਕੇ ਬੱਚਿਆਂ ਨੂੰ ਵੀ ਇਹ ਸਿੱਖਿਆ ਦੇਣ ਕਿ ਇਹਦੀ ਮਾਨਤਾ ਜਾਂ ਮਹੱਤਵਪੂਰਨਤਾ ਕਿੰਨੀ ਹੈ ਪੰਦਰਾਂ ਅਗਸਤ ਦੀ, ਤਾਂ ਕਿ ਬੱਚੇ ਵੀ ਗਾਹਾਂ ਨੂੰ ਸਾਡੇ ਹਿੰਦੁਸਤਾਨ ਦੇ ਪ੍ਰਤੀ ਸਮਰਪਿਤ ਹੋ ਸਕਣ। ਬਹੁਤ।